Dosanjhawala ਪਹੁੰਚ ਹੀ ਗਿਆ ਹੈ Chandigarh, ਦੇਖਣ ਵਾਲਿਆਂ ਨੇ ਏਅਰਪੋਰਟ ਤੇ ਹੀ ਲਾ ਲਈ ਭੀੜ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਪੰਜਾਬੀ ਗਾਇਕ ਅਤੇ ਅਦਾਕਾਰ Diljit Dosanjh ਦਿਲੋਮਿਨਾਟੀ ਇੰਡੀਆ ਟੂਰ ਤੇ ਨੇ। ਦਿਲਜੀਤ ਦੇ ਇਸ Live Concert 'ਚ ਹਜ਼ਾਰਾਂ ਲੋਕ ਆ ਰਹੇ ਨੇ, ਜੋ ਆਪਣੀ ਆਵਾਜ਼ ਦੇ ਨਾਲ ਪ੍ਰਸ਼ੰਸਕਾਂ ਨੂੰ ਮਸਤ ਕਰ ਦਿੰਦੇ ਨੇ। Dosanjh ਦੇ ਸੰਗੀਤ ਸਮਾਰੋਹ ਦੇ ਵਿੱਚ ਦਿੱਲੀ, ਜੈਪੁਰ, ਹੈਦਰਾਬਾਦ, ਲਖਨਊ, ਬੈਂਗਲੌਰ ਦੇ ਵਿੱਚ ਭਾਰੀ ਭੀੜ ਵੇਖਣ ਨੂੰ ਮਿਲੀ। ਇਸੇ ਲੜੀ ਵਿੱਚ ਹੁਣ ਪੰਜਾਬੀ ਗਾਇਕ Chandigarh ਦੇ ਵਿੱਚ ਪਰਫਾਰਮ ਕਰਨ ਜਾ ਰਹੇ ਨੇ। ਇਹ ਸ਼ੋਅ 14 ਦਸੰਬਰ ਨੂੰ ਹੋਣ ਜਾ ਰਿਹਾ ਹੈ। ਦੱਸ ਦਈਏ ਕਿ ਸ਼ਾਮੀ 7 ਵਜੇ ਪੰਜਾਬੀ ਗਾਇਕ Diljit Dosanjh Chandigarh ਏਅਰਪੋਰਟ ਤੇ ਪਹੁੰਚ ਗਏ ਨੇ। ਉਹਨਾਂ ਦੀ ਇੱਕ ਝਲਕ ਵੇਖਣ ਲਈ ਏਅਰਪੋਰਟ ਉੱਤੇ ਪ੍ਰਸ਼ੰਸਕਾਂ ਦੀ ਕਾਫੀ ਭੀੜ ਇਕੱਠੀ ਹੋਈ ਸੀ। ਇਸ ਮੌਕੇ ਭਾਰੀ ਭੀੜ ਨੂੰ ਵੇਖਦਿਆਂ ਹੋਇਆਂ ਸਖਤ ਸੁਰੱਖਿਆ ਦੇ ਇੰਤਜ਼ਾਮ ਵੀ ਕੀਤੇ ਗਏ ਨੇ। Diljit Dosanjh ਆਪਣੀ ਮੈਨੇਜਰ ਦੇ ਨਾਲ ਗੱਡੀ ਵਿੱਚ ਬੈਠ ਕੇ ਹੋਟਲ ਦੇ ਵਿੱਚ ਰਵਾਨਾ ਹੋ ਗਏ। ਦੱਸ ਦਈਏ ਕਿ 14 ਦਸੰਬਰ ਨੂੰ Chandigarh ਵਿੱਚ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਦਾ ਸੰਗੀਤਕ ਸਮਾਗਮ ਸੈਕਟਰ 34 'ਚ ਹੋਵੇਗਾ। ਭਾਰੀ ਵਿਰੋਧ ਅਤੇ ਟ੍ਰੈਫਿਕ ਵਿਵਸਥਾ ਤੇ ਉੱਠ ਰਹੇ ਸਵਾਲਾਂ ਦੇ ਮੱਦੇਨਜ਼ਰ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਡੀਸੀ ਨਿਸ਼ਾਂਤ ਕੁਮਾਰ ਯਾਦਵ ਨੇ ਐਸਐਸਪੀ ਅਤੇ ਟ੍ਰੈਫਿਕ ਐਸਐਸਪੀ ਦੇ ਨਾਲ ਮੀਟਿੰਗ ਕੀਤੀ ਹੈ, ਭੀੜ ਪ੍ਰਬੰਧਨ ਅਤੇ ਸਥਾਨ ਦੇ ਬਾਰੇ ਚਰਚਾ ਕੀਤੀ ਹੈ। ਪਰ ਇਹ ਵੀ ਕਿਹਾ ਗਿਆ ਹੈ ਕਿ ਸੈਕਟਰ 34 ਦੇ ਮੇਲਾ ਗਰਾਊਂਡ ਦੇ ਵਿੱਚ ਭਵਿੱਖ ਵਿੱਚ ਅਜਿਹੇ ਵੱਡੇ ਸਮਾਗਮ ਹੋਣ ਨਹੀਂ ਦਿੱਤੇ ਜਾਣਗੇ। ਤਾਂ Diljit Dosanjh ਨੂੰ ਵੇਖਣ ਦੇ ਲਈ ਭਾਰੀ ਇਕੱਠ ਹੈ, ਲੋਕ ਖਾਸੇ ਐਕਸਾਈਟਡ ਨੇ ਔਰ ਹਾਲ ਹੀ ਦੀ ਘੜੀ Diljit Dosanjh ਦਾ ਗੀਤ ਡੌਨ ਵੀ ਰਿਲੀਜ਼ ਹੋਇਆ ਤੇ ਉਹਨਾਂ ਦੀ ਟੀਮ ਇਸ ਗੀਤ ਨੂੰ ਪ੍ਰਮੋਟ ਕਰਦੀ ਹੋਈ ਵੀ ਨਜ਼ਰ ਆਈ। Diljit Dosanjh ਨੇ ਆਪਣੇ ਇਸ ਗੀਤ ਦੇ ਵਿੱਚ ਆਪਣੇ ਸ਼ੋਜ਼ ਨੂੰ ਲੈ ਕੇ ਗੱਲਬਾਤ ਕੀਤੀ ਹੈ। ਬਹੁਤ ਹੀ ਸੋਹਣਾ Diljit Dosanjh ਦੇ ਵੱਲੋਂ ਇਹ ਗੀਤ ਗਾਇਆ ਗਿਆ ਤੇ ਦਰਸ਼ਕ ਇਸ ਨੂੰ ਬਹੁਤ ਪਿਆਰ ਵੀ ਦੇ ਰਹੇ ਨੇ। ਤਾਂ ਹੁਣ ਵੇਟ ਨਹੀਂ ਹੋ ਰਹੀ, ਇੰਤਜ਼ਾਰ ਨਹੀਂ ਹੋ ਰਿਹਾ, ਕਿਉਂਕਿ ਦਿਲਜੀਤ 14 ਦਸੰਬਰ ਨੂੰ ਫਾਈਨਲੀ ਪਰਫਾਰਮ ਕਰਨ ਜਾ ਰਹੇ ਨੇ Chandigarh ਦੇ ਵਿੱਚ।